ਜਿਸ ਜਿਗਰ ਦੇ ਵਿੱਚ ਰੱਬ ਵਸਦਾ, ਜੇ ਉਹਦੀ ਜੋਤ ਆਪਾਂ ਜਲਾ ਲਈਏ ਨਾ, ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਢਾਹ ਨਹੀਂ ਸਕਦੀ। ਕਿ ਇਸ ਉਮਰ ਦੇ ਵਿੱਚ ਤੁਹਾਨੂੰ ਬੈਸਟ ਐਕਟਰ ਦਾ ਅਵਾਰਡ ਮਿਲਣਾ ਮੇਰੇ ਲਈ ਬਹੁਤ ਮਾਣ ਵਾਲੀ। ਮੈਨੂੰ ਬੜੀ ਖੁਸ਼ੀ ਹੋਈ ਸੀ ਕਿ ਬੰਬੇ ਦੇ ਇੱਕ ਮਿਡ ਡੇ ਪੇਪਰ ਨੇ ਲਿਖਿਆ ਕਿ Bibi Rajni is Mughal-e-Azam of Punjabi film industry. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਵਾਰਡ ਫੰਕਸ਼ਨਸ ਬਹੁਤ ਹੋਏ ਨੇ, ਬਹੁਤ ਕਰਦੇ ਰਹੇ ਨੇ ਲੋਕ, ਪਰ ਪਹਿਲੀ ਵਾਰੀ ਐਤਕੀ ਜਿਹੜਾ ਪ੍ਰੈਸ ਵਾਲਿਆਂ ਨੇ, ਮੀਡੀਆ ਵਾਲਿਆਂ ਨੇ ਰਲ ਕੇ CGC ਦੇ ਨਾਲ ਇਹ ਉਪਰਾਲਾ ਕੀਤਾ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਬੜੇ ਘੱਟ ਇੰਸਟੀਟਿਊਸ਼ਨਸ ਨੇ ਜਿਹੜੇ ਇਸ ਅਵਾਰਡ ਫੰਕਸ਼ਨ ਦੇ ਨਾਲ ਜੁੜਦੇ ਨੇ, ਪਰ ਇਹ ਪਹਿਲੀ ਵਾਰੀ ਜਿਹੜਾ ਮੀਡੀਆ ਹੈ, ਚੈਨਲ ਹੈ ਔਰ ਤੁਸੀਂ ਲੋਕਾਂ ਨੇ, ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਸਾਲਾਨਾ ਪ੍ਰੋਗਰਾਮ ਬਣਾਓਗੇ, ਕਿਉਂਕਿ ਅਵਾਰਡ ਇੱਕ ਐਸੀ ਚੀਜ਼ ਹੈ ਜਿਹੜੀ ਹਰ ਆਰਟਿਸਟ ਨੂੰ ਬੜੀ ਜ਼ਰੂਰੀ ਹੈ। ਐਟਲੀਸਟ ਮੇਰੇ ਵਾਸਤੇ ਬਹੁਤ ਹੈ, ਮੇਰੇ ਲਈ ਕੋਈ ਇਕੱਲੀ ਟਰੋਫੀ ਨਹੀਂ। ਮੈਂ ਹਮੇਸ਼ਾ ਹੀ ਅਵਾਰਡ ਫੰਕਸ਼ਨ ਨੂੰ ਇਹ ਸਮਝਿਆ ਕਿ ਮੇਰੇ ਗੁਰੂ ਨੇ ਮੈਨੂੰ ਥਾਪੜੇ ਦਿੱਤਾ। ਸੋ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਸਰ, ਬਹੁਤ।
ਅਵਾਰਡਸ ਰੱਬ ਨੇ ਬੜੇ ਬਖਸ਼ਿਸ਼ ਕੀਤੀ ਹੈ ਇਸ ਜ਼ਿੰਦਗੀ 'ਚ। ਹਾਂ, ਬੜੀ ਲੰਬੀ ਜਰਨੀ, ਬੜੇ ਲੰਬੇ ਸਾਹ, ਬੜੇ ਪੈਂਡੇ, ਬੜੇ ਔਖੇ ਪੈਂਡੇ ਕਰਦੇ ਕਰਦੇ ਕਰਦੇ। ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਿ ਕੇ ਜਾਊਂਗਾ ਜਿਸ ਜਿਗਰ ਦੇ ਵਿੱਚ ਰੱਬ ਵਸਦਾ, ਜੇ ਉਹਦੀ ਜੋਤ ਆਪਾਂ ਜਲਾ ਲਈਏ ਨਾ, ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਢਾਹ ਨਹੀਂ ਸਕਦੀ। ਜਿੰਨੇ ਵੀ ਅਵਾਰਡਸ ਮੇਰੇ ਕੋਲ ਹੈਗੇ ਨੇ ਜਾਂ ਮਿਲੇ ਨੇ, ਪਰ ਆਹ ਇੱਕ ਬੜਾ ਸਪੈਸ਼ਲ ਅਵਾਰਡ ਹੈ ਕਿ ਇਸ ਉਮਰ ਦੇ ਵਿੱਚ ਤੁਹਾਨੂੰ ਬੈਸਟ ਐਕਟਰ ਦਾ ਅਵਾਰਡ ਮਿਲਣਾ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ, ਉਹ ਵੀ ਬੀਬੀ ਰਜਨੀ ਦੇ ਵਿੱਚ। ਮੈਂ ਸਮਝਦਾ ਕਿ ਇਸ ਤੋਂ ਉੱਤੇ ਸੋਚ ਕੇ ਕੋਈ ਪਿਕਚਰ ਕਰਨਾ, ਮੈਨੂੰ 4 ਮਹੀਨੇ ਹੋ ਗਏ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ, ਕਿਉਂਕਿ ਕੁਝ ਪਾਇਦਾਨ ਤੁਹਾਡੇ ਐਡੇ ਵੱਡੇ ਬਣ ਜਾਂਦੇ ਨੇ ਜਿਨ੍ਹਾਂ ਨੂੰ ਤੋੜਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਮੈਨੂੰ ਬੜੀ ਖੁਸ਼ੀ ਹੋਈ ਸੀ ਕਿ ਬੰਬੇ ਦੇ ਇੱਕ ਮਿਡ ਡੇ ਪੇਪਰ ਨੇ ਲਿਖਿਆ ਕਿ Bibi Rajni is Mughal-e-Azam of Punjabi film industry. ਮੈਨੂੰ ਇਸ ਗੱਲ ਦਾ ਬੜਾ ਮਾਣ ਹੈ। Thank you very much. ਇਹ ਅਵਾਰਡ ਅਮਰ ਹੁੰਦਲ ਜੀ ਵਾਸਤੇ ਹੈ, ਇਹ ਅਵਾਰਡ ਬਲਜੀਤ ਦਿਓ ਜੀ ਵਾਸਤੇ ਹੈ, ਸਾਰੀ ਟੀਮ ਵਾਸਤੇ ਹੈ, ਸਾਰੀ ਰਜਨੀ ਦੀ ਟੀਮ, ਸਾਰੀ ਪੰਜਾਬੀ ਇੰਡਸਟਰੀ ਵਾਸਤੇ ਹੈ, ਸਾਰੇ ਪੰਜਾਬੀ ਦੇ ਸਰੋਤਿਆਂ ਵਾਸਤੇ ਹੈ, ਸਾਰੀ ਦੁਨੀਆ ਵਾਸਤੇ। Thank you so much, love you. ਮੈਂ ਸ਼ੂਟਿੰਗ ਤੇ ਜਾਣਾ ਹੈ, ਨਹੀਂ ਤਾਂ ਮੈਂ ਤੁਹਾਡੇ ਕੋਲ ਟਾਈਮ ਜ਼ਰੂਰ ਗੁਜ਼ਾਰਦਾ। Thank you, thank you organizers, CGC and all the press for this kind gesture. Bye bye.
Shiv Narayan ਜੀ, ਅੱਜ ਤੁਹਾਨੂੰ ਅਸੀਂ ਪੁੱਛਾਂਗੇ, ਕੀ ਖਾਓਗੇ, ਦੱਸੋ?
सबसे पहले सभी लोगों को हमारा प्यार भरा नमस्कार। आज हमको बहुत खुशी हो रही है, जो हम इतने दिनों से हम लोग, हमारी टीम इतनी सेवा भाव से लगे रहे, आज हमको भी यहाँ पर खड़े होने का जो आप लोगों ने मौका दिया है, इससे आप लोगों का बहुत बहुत धन्यवाद।
ਐਂਡ ਇਸ ਦੇ ਨਾਲ ਹੀ ਮੈਂ welcome ਕਰਾਂਗਾ ਅਦਾਕਾਰ ਜਸਬੀਰ ਗਿੱਲ ਜੀ ਦਾ, ਮੈਡਮ ਸਤਵੰਤ ਕੌਰ ਐਂਡ ਪ੍ਰੈਸ ਤੋਂ ਆਏ ਹੋਏ ਸਾਡੇ ਲੇਖਕ ਕਾਲਾ ਸਿੰਘ ਸੈਣੀ ਜੀ ਦਾ। ਬਹੁਤ ਧੰਨਵਾਦ ਹੈ ਜੀ ਤੁਹਾਡਾ ਵੀ ਇਸ ਬਹੁਤ ਹੀ ਸੋਹਣੇ ਕਾਰਜ ਦੇ ਵਿੱਚ ਆ ਕੇ ਆਪਣਾ ਯੋਗਦਾਨ ਦੇਣ ਦੇ ਲਈ।